ਕਾਲੇ ਦਮ ਯਾਰ ਜਦੋਂ ਵਾਹੇ ਬੈਠ ਮੈਂ ਤੇ ਫੈਂਡ ਬੈਠਾ ਸਾਂ ਤੇ ਰਸਤੇ 'ਚ ਜਾਂ ਮੁੰਡੇ ਸਾਡੇ ਆਉਂਦੇ ਸੀ ਨੰਗਲੋਂ ਤੇ ਉਹ ਵੀ ਕਿਤੇ ਜਾਣ ਰਿਹਾ ਪਤਾ ਨਹੀਂ ਆਹੋਂ ਸਾਹਮਣੇ ਕਿਤੇ ਵੱਜ ਗਿਆ ਤੇ ਸਾਨੂੰ ਜਦੋਂ ਪਤਾ ਲੱਗਾ ਵੀ ਆਹ ਗੱਲ ਹੋ ਗਈ ਹੈ ਤੇ ਮੈਂ ਤੇ ਰੋਟੀ ਬਾਗ ਲੱਗਾ ਘਾੜ ਤੇ ਮਿਲ ਜਦੋਂ ਪਤਾ ਲੱਗਾ ਮੈਂ ਸਭ ਕੁਝ ਛੁੱਟੀ ਛੱਡ ਕੇ ਤੇ ਭਾਜ ਉਠਾਂ ਆੜ ਕੇ ਵੇਖਿਆ ਤੇ ਸਾਡੇ ਮੁੰਡੇ ਦੀ ਵੀ ਡੈਥ ਹੋ ਗਈ ਉਹ ਤੇ ਪਹਿਲਾਂ ਤਾਂ ਸੁਣਿਆ ਸੀ ਵੀ ਉਹਦੀ ਉੱਥੇ ਡੈਥ ਹੋ ਗਈ ਆ ਤੇ ਜਦੋਂ ਆੜ ਕੇ ਵੇਖਿਆ ਤੇ ਸਾਡਾ ਮੁੰਡਾ ਵੀ ਡੈਥ ਹੋ ਗਈ ਉਹਦੇ ਨਾਲ ਹੀ ਜਖਮੀ ਵੀ ਹੋਏ ਕੋਈ ਇੱਕ ਜਖਮੀ ਹੋਇਆ ਵਾਲੀ ਲੱਫਤ ਸੀ ਦੋਨ ਸਵਾਦ ਕੀ ਨਾ ਹੀ ਤੇ ਉਮਰ ਕਿੰਨੀ ਚੱਰੀ ਬੀਬੀ ਕੀ ਕਰਦਾ ਵੀਸ ਕੰਮ ਹੀ ਕਰਦਾ ਸੀ ਕੰਮ ਕਿ ਹਾਂ ਜੀ ਸੋਨਾ ਚਾਣਾ ਲਾਉਂਦੇ ਜੋ ਨਾ ਚੋ ਨਾ ਲਾਉਂਦੇ ਲਾਉਂਦੇ ਆ ਨੂੰ ਆ ਕੇ ਸਵੇਰੇ ਕਿਤੇ ਜਾਣਾ ਹੈ ਇਹਨਾਂ ਦੇ ਆਹਦੇ ਵਾਲ ਬੂੜ ਘਟਾਉਣ ਜਲੇ ਆ ਤੇ ਨੇਰਾ ਹੋਣ ਕਰਕੇ ਕਿੰਨੇ ਭੈਣ ਭਰਾ ਹੀ ਆ ਇਹ ਚਾਰ ਭਰਾ ਰਹੇ 1 ਇੱਕ ਤੋਂ ਵੱਡਾ ਦੋ ਛੋਟੇ ਆ ਇਹਦੇ ਵਿੱਚ ਦੋ ਮੋਟਰਸਾਈਕਲਾਂ ਦੀ ਆਸਮਾਨ ਟੱਕਰ ਹੋਈ ਆ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਮੇਰੀ ਪੁਲਿਸ ਪਾਰਟੀ ਮੌਕੇ ਤੇ ਆ ਉਹਦੇ ਜਿੰਨਾ ਪਤਾ ਲੱਗਾ ਕਿ ਦੋ ਮੁੰਡੇ ਆ ਜੀ ਕਾਫੀ ਜ਼ਿਆਦਾ ਸੀਰੀਅਸ ਇੰਜਰਡ ਨੇ ਸ਼ਾਇਦ ਉਹਦੇ ਚੋਂ ਇੱਕ ਦੀ ਡੈਥ ਹੋ ਗਈ ਆ ਬਾਕੀ ਜਾਗ ਮੌਕੇ ਤੇ ਐਂਜ ਦੀ ਸਟੋਰ ਤੇ ਇੰਨੇ ਆ ਤੇ ਸਾਡੀ ਕਾਨੂੰਨੀ ਕਾਰਵਾਈ ਚੱਲ ਰਹੀ ਹੈ ਕੋਈ ਪਤਾ ਲੱਗਾ ਫੌਜੀ ਜਵਾਨ ਦੀ ਵੀ ਡੈਥ ਹੋਈ ਹੈ ਕਿ ਜੀ ਆहां ਉਹ ਦੇਖਦੇ ਆਂ ਜੀ ਮੌਕੇ ਤੇ ਸਾਡੇ ਗਏ ਨੇ ਦੋਨੋਂ ਦੋ ਟੀਮਾਂ ਮੇ ਭੇਜੀਆਂ ਜੀ ਲਗ ਲਗ ਜਗ੍ਹਾ ਤੇ ਉਹ ਦੇਖਦੇ ਆਂ